ਹਲੇ ਤਾਂ ਸੂਟ ਹੀ ਫਾੜਿਆ, ਹਲੇ ਤਾਂ ਕਰਕੇ ਲੈ ਜਾ, ਘਸੀਟ ਕੇ ਲੈ ਜਾਵਾਂਗੇ ਬਾਹਰ ਤੁਹਾਨੂੰ।
ਬਹੁਤ ਜ਼ਿਆਦਾ ਬੁਰੀ ਤਰ੍ਹਾਂ ਸੇ ਕਿੰਨੇ ਸਾਲਾਂ ਤੋਂ ਐਸੇ ਚੱਲ ਰਹੇ हैं। ਅੱਜ ਦਮ ਘੁੱਟ ਕੇ ਮੇਰੇ ਬੱਚਿਆਂ ਤੇ ਵਾਰ ਕੀਤੀ ਹੈ। ਮੇਰੇ ਬੱਚੇ ਬਹੁਤ ਰਾਤ ਦੀ ਨੀਂਦ ਹਰਾਮ ਹੋਈ ਪਈ ਹੈ, ਅਸੀਂ ਡਰ ਡਰ ਕੇ ਜ਼ਿੰਦਗੀ ਕੱਟ ਰਹੇ ਹਾਂ।
ਫੜ ਕੇ ਘਰੋਂ ਸੂਟ ਬਾਹਰ ਫਾੜਿਆ, ਚਾਰ ਮੁੰਡੇ ਨੇ ਫੜ ਕੇ ਮੇਰੇ ਤੇ ਇੱਥੇ ਡਾਂਗ ਮਾਰੀ, ਤਲਵਾਰ ਮਾਰੀ ਹੈ ਇੱਥੇ। ਇਹਦਾ ਪਿੱਠ ਤੇ ਪਿਆ ਹੋਇਆ ਸਾਰਾ। ਤੇ ਹਲੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਹਲੇ ਵੀ ਨਿਕਲਦਾ ਬਾਈਕ ਤੋਂ, ਕਹਿੰਦਾ ਹੈ ਕਿ ਹੁਣ ਕੀ ਕਰ ਲਿਆ ਮੇਰਾ ਪੁਲਿਸ ਨੇ, ਫੜ ਲਿਆ ਮੈਨੂੰ ਪੁਲਿਸ ਨੇ।
10 ਮੁੰਡੇ ਆਏ ਸਾਨੂੰ ਇੱਥੇ। ਪਹਿਲਾਂ ਤਾਂ ਮੁੰਡਾ ਚਲਾ ਗਿਆ, ਕੁਛ ਨਹੀਂ ਉਹਨੇ ਕਿਹਾ। ਉਹਨੇ ਦੌੜ ਕੇ ਆਇਆ, ਉਹਨੇ ਮੇਰੇ ਐ ਫੜ ਕੇ, ਆ ਪੰਜ ਮੁੰਡਿਆਂ ਨੇ ਐ ਫੜ ਕੇ ਪਹਿਲਾਂ ਮੇਰੇ ਘਸੀਟੀਆਂ ਸਾਰੀਆਂ ਆ ਮੇਰੇ ਮਾਰੀਆਂ ਹੋਈਆਂ। ਆ ਮਾਰ ਕੇ ਉਹਨੇ ਫਿਰ ਮੈਨੂੰ ਫੜ ਕੇ ਚਾਰ ਪੰਜ ਚਪੇੜਾਂ ਮਾਰੀਆਂ, ਉਹ ਤੋਂ ਉਹਨੇ ਮੇਰੇ ਪਿੱਠ ਤੇ ਤਲਵਾਰ ਮਾਰੀ। ਆ ਜ਼ਖਮ ਮੇਰੇ ਤਲਵਾਰ ਦੀਆਂ ਬਣੀਆਂ ਹੋਈਆਂ। ਇਹਨਾਂ ਦੀ ਤਲਵਾਰ ਤੇ ਗੰਡਾਸੇ ਤੇ ਚੈਨੀਆਂ ਸੀਗੀਆਂ ਇਹਨਾਂ ਦੇ ਹੱਥਾਂ ਵਿੱਚ। ਇਹਨਾਂ ਨੇ ਕੁਛ ਨਹੀਂ, ਇਹ ਸਾਡੇ ਭਰਾ ਨੂੰ ਲੱਭਣ ਆਏ ਸੀ ਕਿ ਇਹਨੂੰ ਬਾਹਰ ਕੱਢ, ਕੁੜੀਆਂ ਤੇ ਨਹੀਂ ਕਰਨਾ। ਇਹ ਸਾਨੂੰ ਘਸੀਟ ਕੇ ਬਾਹਰ ਲੈ ਕੇ ਗਏ, ਮੈਨੂੰ ਤੇ ਮੇਰੀ ਭੈਣ ਨੂੰ ਬਾਹਰ ਲੈ ਕੇ ਗਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ਲੁਧਿਆਣਾ ਸ਼ਹਿਰ ਦੇ। ਲੁਧਿਆਣਾ ਸ਼ਹਿਰ ਦੇ ਵਿੱਚ ਛੋਟੀ ਉਮਰਾਂ ਦੇ ਨੌਜਵਾਨ ਜਿਹੜੇ ਨੇ, ਉਹ ਵੀ ਅੱਜ ਨੂੰ ਦਾਤ ਤੇ ਗੰਡਾਸੀਆਂ ਚੱਕਣੇ ਸ਼ੁਰੂ ਕਰ ਦਿੱਤੇ ਨੇ ਉਹਨਾਂ ਨੇ। ਲੇਕਿਨ ਇਹ ਗੱਲ ਅਸੀਂ ਕਰ ਰਹੇ ਹਾਂ ਰਾਮਨਗਰ ਗਲੀ ਨੰਬਰ 8 ਦੀ, ਜਿੱਥੇ ਬੀਤੇ ਵੀਰਵਾਰ ਦੀ ਰਾਤ ਨੂੰ ਤਕਰੀਬਨ ਜੋ ਮਹਿਲਾਵਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਥੱਪੜ ਥੁੱਪੜ ਮਾਰੇ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਜਾਂਦਾ। ਜਿਹੜੀ ਵੀਡੀਓ ਵੀ ਨਾਲ ਦੀ ਨਾਲ ਜਿਹੜੀ ਚਲਦੀ ਦੇਖ ਰਹੇ ਹੋ ਕਿ ਛੋਟੀ ਉਮਰਾਂ ਦੇ ਨੇ, ਲੜਾਈ ਕਿਸ ਬੇਸ ਤੋਂ ਹੋਈ ਵੀ ਤੁਹਾਨੂੰ ਦੱਸਾਂਗੇ, ਲੇਕਿਨ ਆਖਰ ਕਾਨੂੰਨ ਦੀ ਪਰਵਾਹ ਨਾ ਕੀਤੇ ਬਗੈਰ ਇਹ ਹੁੱਲੜਬਾਜ਼ ਕਿੰਨੀ ਹੁੱਲੜਬਾਜ਼ੀ ਕਰਦੇ ਆ ਤੇ ਦਾਤ ਤੇ ਗੰਡਾਸੀਆਂ ਐਵੇਂ ਹੱਥਾਂ 'ਚ ਫੜੀਆਂ ਹੋਈਆਂ, ਜਿਹਦਾ ਟ੍ਰੈਂਡ ਹੋਵੇ ਤੇ ਮਾਰਨ ਵਕਤ ਵੀ ਨਹੀਂ ਸੋਚਦੇ ਕਿ ਆਖਿਰ ਕਿਸ ਦੇ ਪਰਿਵਾਰ ਦਾ ਜੀ ਚਲਾ ਜਾਊਗਾ। ਲੇਕਿਨ ਉਹ ਮਾਂ ਬੇਟੀਆਂ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਕਿ ਹੋਇਆ ਕੀ ਸੀਗਾ ਪੂਰਾ ਮਾਮਲਾ ਤੇ ਇਹਨਾਂ ਦੇ ਹੱਥ ਵਿੱਚ ਕੀ ਕੀ ਸੀਗਾ।
ਇਹਨਾਂ ਦੀ ਵੀ ਤਲਵਾਰ ਤੇ ਗੰਡਾਸੇ ਤੇ ਚੈਨੀਆਂ ਸੀਗੀਆਂ ਇਹਨਾਂ ਦੇ ਹੱਥਾਂ ਵਿੱਚ। ਇਹਨਾਂ ਨੇ ਕੁਛ ਨਹੀਂ, ਇਹ ਸਾਡੇ ਭਰਾ ਨੂੰ ਲੱਭਣ ਆਏ ਸੀ ਕਿ ਇਹਨੂੰ ਬਾਹਰ ਕੱਢ, ਕੁੜੀਆਂ ਤੇ ਨਹੀਂ ਕਰਨਾ। ਇਹ ਸਾਨੂੰ ਘਸੀਟ ਕੇ ਬਾਹਰ ਲੈ ਕੇ ਗਏ, ਮੈਨੂੰ ਤੇ ਮੇਰੀ ਭੈਣ ਨੂੰ ਬਾਹਰ ਲੈ ਕੇ ਗਏ। ਅਸੀਂ ਕਿਹਾ ਜੀ ਅਸੀਂ ਕੁਛ ਨਹੀਂ, ਅਸੀਂ ਨਹੀਂ ਲੜਨਾ, ਤੁਸੀਂ ਜਾਓ। 5-10 ਮੁੰਡੇ ਆਏ ਸਾਨੂੰ ਇੱਥੇ। ਪਹਿਲਾਂ ਤਾਂ ਮੁੰਡਾ ਚਲਾ ਗਿਆ, ਕੁਛ ਨਹੀਂ ਉਹਨੇ ਕਿਹਾ। ਉਹਨੇ ਦੌੜ ਕੇ ਆਇਆ, ਉਹਨੇ ਮੇਰੇ ਐ ਫੜ ਕੇ, ਆ ਪੰਜ ਮੁੰਡਿਆਂ ਨੇ ਐ ਫੜ ਕੇ ਪਹਿਲਾਂ ਮੇਰੇ ਘਸੀਟੀਆਂ ਸਾਰੀਆਂ ਆ ਮੇਰੇ ਮਾਰੀਆਂ ਹੋਈਆਂ। ਆ ਮਾਰ ਕੇ ਉਹਨੇ ਫਿਰ ਮੈਨੂੰ ਫੜ ਕੇ ਚਾਰ ਪੰਜ ਚਪੇੜਾਂ ਮਾਰੀਆਂ, ਉਹ ਤੋਂ ਉਹਨੇ ਮੇਰੇ ਪਿੱਠ ਤੇ ਤਲਵਾਰ ਮਾਰੀ। ਆ ਜ਼ਖਮ ਮੇਰੇ ਤਲਵਾਰ ਦੀਆਂ ਬਣੀਆਂ ਹੋਈਆਂ। ਉਸ ਤੋਂ ਬਾਅਦ ਮੇਰੀ ਮੰਮੀ ਨੂੰ ਘਸੀਟਿਆ, ਬੜੀ ਗੰਦੀਆਂ ਗੰਦੀਆਂ ਗਾਲਾਂ, ਫਿਰ ਮੇਰੀਆਂ ਭੈਣਾਂ ਨੂੰ ਵੀ ਕੁੱਟਿਆ ਨੇ, ਰੋੜੇ ਬੱਟੇ ਵੀ ਮਾਰੇ ਐ ਤੇ ਤਲਵਾਰਾਂ ਇਹਨਾਂ ਤੇ ਭੈਣਾਂ ਤੇ ਵੀ ਚੱਲੀਆਂ ਨੇ ਤਲਵਾਰਾਂ।
ਅਗਰ ਉਹ ਵੀਡੀਓ ਤੁਸੀਂ ਨਾ ਬਣਾਉਂਦੇ, ਉੱਪਰੋਂ ਦੀ ਵੀਡੀਓ ਜਿਹੜਾ ਸ਼ਖਸ ਬਣਾ ਰਿਹਾ ਸੀ, ਅਗਰ ਨਾ ਬਣਾਉਂਦੇ ਤੇ ਪ੍ਰੂਫ ਤੁਹਾਡੇ ਕੋਲ ਕੀ ਸੀਗਾ?
ਕੁਝ ਵੀ ਨਹੀਂ।
ਕੁਝ ਵੀ ਨਹੀਂ, ਸਾਡੇ ਗਲੀ ਗੁਆਂਢ ਵੀ ਗਵਾਹੀ ਦੇਣ ਤਿਆਰ ਨਹੀਂ, ਸਾਰੇ ਡਰੇ ਪਏ ਆ।
ਤੇ ਪੁਲਿਸ?
ਪੁਲਿਸ ਅਜੇ ਕੁਝ ਨਹੀਂ ਕਰਦੀ।
ਕੁਝ ਨਹੀਂ ਕੀਤਾ ਸਾਡੇ ਨਾਲ।
ਤੇ ਪੁਲਿਸ, ਇਹ ਵੀਰਵਾਰ ਦੀ ਵਾਰਦਾਤ ਆ, ਚੌਂਕੀ ਲਾਗੇ ਹੈਗੀ ਹੈ ਤੇ ਕੋਈ ਕਾਰਵਾਈ ਨਹੀਂ?
ਹਾਂਜੀ, ਕਰਕੇ ਆਏ ਸੀ ਅਸੀਂ। 2-2:30 ਵਜੇ ਅਸੀਂ ਉੱਥੇ ਕਰਕੇ ਆਏ ਕੰਪਲੇਨ, ਸਾਡੀ ਕੋਈ ਹੋਇਆ ਨਹੀਂ।
ਕਿਹੜਾ ਆਈਓ ਕੌਣ ਸੀਗਾ?
ਕਾਰਵਾਈ ਨਹੀਂ ਹੋਇਆ। ਆਪਣਾ ਜੋਗਿੰਦਰਪਾਲ। ਜੋਗਿੰਦਰਪਾਲ।
ਜੋਗਿੰਦਰਪਾਲ। ਉਹਨੇ ਕੋਈ ਸੁਣਵਾਈ ਨਹੀਂ
ਨਹੀਂ।
ਹਲੇ ਵੀਰਵਾਰ ਤਾਂ ਹੋ ਗਿਆ, ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਮੇਰੇ ਫੜ ਕੇ ਘਰੋਂ ਸੂਟ ਬਾਹਰ ਫਾੜਿਆ, ਚਾਰ ਮੁੰਡੇ ਨੇ ਫੜ ਕੇ ਮੇਰੇ ਤੇ ਇੱਥੇ ਡਾਂਗ ਮਾਰੀ, ਤਲਵਾਰ ਮਾਰੀ ਹੈ ਇੱਥੇ।
ਆ ਦੇਖੋ।
ਇਹਦਾ ਪਿੱਠ ਤੇ ਪਿਆ ਹੋਇਆ ਸਾਰਾ, ਤੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਹਲੇ ਵੀ ਨਿਕਲਦਾ ਬਾਈਕ ਤੋਂ, ਕਹਿੰਦਾ ਹੈ ਕਿ ਹੁਣ ਕੀ ਕਰ ਲਿਆ ਮੇਰਾ ਪੁਲਿਸ ਨੇ, ਫੜ ਲਿਆ ਮੈਨੂੰ ਪੁਲਿਸ ਨੇ।
ਕੁਛ ਵੀ ਨਹੀਂ
ਏਦਾਂ ਧਮਕੀਆਂ ਦੇ ਕੇ ਕਹਿੰਦਾ, ਕੱਢ ਤੇਰੇ ਭਰਾ ਨੂੰ, ਹਲੇ ਸਕੂਲੋਂ ਚੱਕ ਕੇ ਲੈ ਜਾਵਾਂਗੇ ਅਸੀਂ।
ਅਜੇ ਵੀ ਮੇਰੇ ਭਰਾ
ਲੇਕਿਨ ਮੈਂ ਗੱਲ ਕਰਾਂ ਕਿ ਪੁਲਿਸ ਚੌਂਕੀ ਲੱਗ ਗਈ ਹੈ ਤੇ ਪੁਲਿਸ ਨੇ ਵੀਰਵਾਰ ਤੋਂ ਕੋਈ ਕਾਰਵਾਈ ਨਹੀਂ ਕੀਤੀ ਕਿ ਤੁਹਾਨੂੰ ਮਰਨ ਕੰਢੇ ਛੱਡਤਾ?
ਕੁਛ ਵੀ ਨਹੀਂ ਕੀਤਾ ਜੀ, ਕੁਛ ਨਹੀਂ, ਕੋਈ
ਹਾਂਜੀ, ਕੋਈ ਐਕਸ਼ਨ ਨਹੀਂ ਲੈਂਦੇ ਪਏ ਆ। ਅਸੀਂ ਪੁੱਛਿਆ, ਕਹਿੰਦਾ ਹਲੇ ਉਹ ਬਿਮਾਰ ਹੈਗੇ, ਹਲੇ ਐਕਸ਼ਨ ਨਹੀਂ ਲੈ ਸਕਦੇ, ਕੁਝ ਏਦਾਂ ਕਰਕੇ ਟਾਲਦੇ ਪਏ ਆ ਬਾਤ।
ਮਤਲਬ ਅਗਰ ਤੁਹਾਡੇ ਤੇ ਜਿਸ ਤਰ੍ਹਾਂ ਹਿਸਾਬ ਦੇ ਨਾਲ ਵੀਡੀਓ ਦੇ ਵਿੱਚ ਹਥਿਆਰ ਹੈ, ਉਹ ਤੁਹਾਨੂੰ ਇੰਜਰਡ ਕਰ ਜਾਂਦੇ ਫਿਰ ਕਿ ਪੁਲਿਸ ਉਹਨੂੰ ਗ੍ਰਿਫਤਾਰ ਨਾ ਕਰੇ?
ਇਹ ਤਾਂ ਅਸੀਂ
ਕੁਝ ਵੀ ਨਹੀਂ ਕਰਦੇ ਪਏ, ਆਹੀ ਅਸੀਂ ਦਿਖਾਇਆ ਸਰ।
ਕੋਈ ਸੁਣਵਾਈ ਨਹੀਂ ਸੀਗੀ। ਬਹੁਤ ਜ਼ਿਆਦਾ ਬੁਰੀ ਤਰ੍ਹਾਂ ਸੇ ਕਿੰਨੇ ਸਾਲਾਂ ਤੋਂ ਐਸੇ ਚੱਲ ਰਹੇ ਹਾਂ। ਅੱਜ ਦਮ ਘੁੱਟ ਕੇ ਮੇਰੇ ਬੱਚਿਆਂ ਦੇ ਬਾਹਰ ਕੀਤੀ ਹੈ। ਮੇਰੇ ਬੱਚੇ ਬਹੁਤ ਰਾਤ ਦੀ ਨੀਂਦ ਹਰਾਮ ਹੋਈ ਪਈ ਹੈ। ਅਸੀਂ ਡਰ ਡਰ ਕੇ ਜ਼ਿੰਦਗੀ ਕੱਟ ਰਹੇ ਹੋ, ਸ਼ਰਮ ਨੂੰ ਲੈ ਡਰ ਰਹੇ ਹੋ, ਕੋਈ ਜਵਾਬ ਨਹੀਂ ਦਿੰਦਾ ਪਿਆ, ਕੋਈ ਸਾਥ ਨਹੀਂ ਸਾਡਾ ਦੇ ਰਿਹਾ। ਇਸ ਕਰਕੇ ਕੱਲੀ ਜਵਾਬ ਮੈਂ ਕਿ ਮਰੂੰਗੀ ਮਰੂੰਗੀ, ਹੁਣ ਮੈਂ ਮੀਡੀਆ ਤੇ ਜਾ ਕੇ ਗੱਲ ਕਰੂੰਗੀ।
ਨਹੀਂ, ਪੁਲਿਸ ਕਮਿਸ਼ਨਰ ਨੂੰ ਮਿਲ ਸਕਦੇ, ਚੌਂਕੀ ਇੰਚਾਰਜ ਨੂੰ ਮਿਲੇ ਤੁਸੀਂ?
ਨਹੀਂ, ਇੰਚਾਰਜ ਨਹੀਂ ਸੀ। ਅਸੀਂ ਰਾਤੀ 1:30 ਵਜੇ ਗਏ ਸੀ। ਇਹ ਪਹਿਲਾਂ ਸਾਡੇ ਤੋਂ ਪਹਿਲਾਂ ਪਰਚਾ ਕਰਾਉਣ ਚਲੇ ਗਏ।
ਕਿਸ ਚੀਜ਼ ਦਾ? ਮਾਰੀਆਂ ਤੁਹਾਡੇ?
ਹਾਂ, ਮਾਰੀਆਂ ਸਾਡੇ ਤੇ ਪਰਚਾ ਕਰਾਉਣ ਆਪ ਚਲੇ ਗਏ। ਇਹ ਕੁਛ ਨਹੀਂ, ਪਿੱਛੋਂ ਦੀ ਮੁੰਡੇ ਨੇ ਆ ਕੇ ਇੰਨਾ ਹਮਲਾ ਕੀਤਾ, ਫਿਰ ਸਾਨੂੰ ਸਿਵਲ ਹਸਪਤਾਲ ਚ ਕਹਿੰਦੇ ਕਾਹਦਾ ਪਰਚਾ ਕਰਾਉਣ ਆਏ ਨੇ?
ਤੁਸੀਂ ਕੀ ਚਿੱਟਾਂਗੇ?
ਬਈ ਤੁਸੀਂ ਕਿੱਦਾਂ ਪਰਚਾ ਕਰਾ, ਉੱਥੇ ਸਾਡਾ ਕੁਝ ਵੀ ਨਹੀਂ ਹੋਇਆ। ਫਿਰ ਅਸੀਂ ਘਰ ਆਏ ਹਾਂ, ਅਸੀਂ ਹਸਪੀਟਲ ਸਾਨੂੰ ਧਮਕੀਆਂ ਦਿੰਦੇ ਕਿ ਬਈ ਇਹਨਾਂ ਨੂੰ ਇੱਥੇ ਹੀ ਵੜਦਾ, ਕਹਿੰਦਾ ਅੱਜ ਦੇ ਰਾਤ ਹੀ ਨੇ ਇਹ, ਇਹਦਾ ਭਰਾ।
ਮੈਡੀਕਲ ਨਹੀਂ ਕਰਾਇਆ?
ਕਰਾਇਆ ਹੋਇਆ, ਉਹਦਾ ਵੀ ਕੋਈ ਐਕਸ਼ਨ ਨਹੀਂ। ਸਾਡੇ ਕੋਲ ਪਰਚੇ ਪਏ ਨੇ।
ਕਿੰਨੇ ਕੁ ਮੈਡੀਕਲ ਹੋਏ ਤੁਹਾਡੇ?
ਦੋ ਹੋਏ ਆ।
ਦੋਨੋਂ ਮੈਡੀਕਲ?
ਹਾਂਜੀ, ਦੋਨਾਂ ਦੇ ਹੋਏ ਆ।
ਸੁਣਵਾਈ ਸਾਡੀ ਨਹੀਂ ਹੋਈ।
ਕਿਉਂ, ਵਜ੍ਹਾ ਕੀ ਹੈ, ਸੁਣਵਾਈ ਕਿਉਂ ਨਹੀਂ?
ਮੈਨੂੰ ਨਹੀਂ ਪਤਾ, ਇਹਨਾਂ ਤੋਂ ਡਰਦੇ ਹੋਣੇ ਆ, ਇਹਨਾਂ ਤੋਂ ਡਰਦੇ ਹੋਣੇ, ਤਾਂ ਕਰਕੇ ਸਾਡੀ ਸੁਣਵਾਈ ਨਹੀਂ ਹੈ ਤੇ ਸਾਰੀ ਗਲੀ ਮਹੱਲਾ ਡਰਦਾ ਇਹਦੇ ਤੋਂ।
ਕਿ ਤੁਸੀਂ ਉਹ ਵੀਡੀਓ ਵਾਇਰਲ ਕਰ ਦਿੱਤੀ ਕਿ ਮੀਡੀਆ ਕੋਲ ਪਹੁੰਚੇਗੀ?
ਹਾਂਜੀ ਜੀ, ਕਿ ਸਾਡੀ ਹੁਣ ਕੋਈ ਸੁਣਵਾਈ ਨਹੀਂ, ਤਾਂ ਕਿ ਮੀਡੀਆ ਕੋਲ ਪਾਏ ਆ ਕਿ ਸਾਡੀ ਸੁਣਵਾਈ ਤਾਂ ਹੋਵੇ। ਸਾਡੇ ਕੁੜੀਆਂ ਦਿਨ ਦਿਹਾੜੇ ਗੁੰਡਾਗਰਦੀ ਹੋ ਰਹੀ ਹੈ, ਮਾਰ ਪਿਟਾਈ ਹੋ ਰਹੀ ਹੈ।
ਮੈਨੂੰ ਘਰੇ ਘਸੀਟ ਕੇ ਮੇਰਾ ਸੂਟ ਮੁੰਡਿਆਂ ਨੇ ਫਾੜਿਆ, ਚਾਰ ਮੁੰਡਿਆਂ ਨੇ ਮਿਲ ਕੇ ਮੇਰਾ ਸੂਟ ਫਾੜਿਆ ਉੱਥੇ।
ਘਰ ਦੇ ਵਿੱਚ ਦਾਖਲ ਵੀ ਹੋਏ?
ਹਾਂਜੀ, ਅੰਦਰ ਵੜ ਕੇ ਇਧਰੋਂ ਬਾਹਰ ਮੈਂ ਘਸੀਟ ਕੇ ਬਾਹਰ ਲੈ ਗਈ ਆ ਸਾਰਿਆਂ ਨੂੰ। ਸਾਰਿਆਂ ਨੇ ਫੜ ਕੇ ਮੇਰਾ ਸੂਟ ਉਧਰੋਂ ਫਾੜਿਆ ਸਾਰਿਆਂ ਨੇ ਮਿਲ ਕੇ।
ਕਿਰਪਾਨਾਂ ਇੱਥੇ ਮਾਰੀਆਂ।
ਪਹਿਲਾਂ ਤਾਂ ਉਹਨਾਂ ਨੇ ਸਾਡੀ ਇੱਜ਼ਤਾਂ ਤੇ ਹੱਥ ਪਾਈਆਂ, ਮੁੰਡਿਆਂ ਨੇ ਇੱਜ਼ਤਾਂ ਤੇ ਹੱਥ ਪਾਈਆਂ, ਐ ਝਰੀਟਾਂ ਮਾਰੀਆਂ ਮੇਰੇ ਕਿ ਬਸ ਕੱਪੜੇ ਪਾੜेंगे ਤੁਹਾਡੇ।
ਉਹਨੇ ਕੁਝ ਨਹੀਂ ਦੇਖਿਆ ਕਿੱਧਰ ਹੱਥ ਪਾ ਰਿਹਾ, ਕਿੱਧਰ ਨਹੀਂ ਪਾ ਰਿਹਾ। ਉਹਨੇ ਮੁੰਡਿਆਂ ਨੇ ਸਾਰਿਆਂ ਨੇ ਇੱਦਾਂ ਲੈ ਕੇ ਸਾਰਾ ਛੇੜਖਾਨੀ, ਸਾਰੀ ਛੇੜਖਾਨੀ ਸਮਝ ਲਓ ਏਦਾਂ ਦਾ ਕੀਤਾ ਹੋਇਆ ਉਹਨਾਂ ਨੇ।
ਗਾਲ ਵੀ ਗੰਦੀਆਂ ਗੰਦੀਆਂ ਕੱਢੀਆਂ ਨੇ, ਬਹੁਤ ਜ਼ਿਆਦਾ ਗੰਦੀਆਂ ਗਾਲਾਂ ਕਿ ਅਸੀਂ ਕਹਿ ਨਹੀਂ ਸਕਦੇ ਜਿਹੜੇ ਸਾਡੇ ਨਾਲ ਬੀਤਿਆ ਵਾ।
ਔਰ ਸਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ, ਕੋਈ ਲੇਡੀਜ਼ ਹੁੰਦੀ ਤਾਂ ਮੈਂ ਸੱਟਾਂ ਦਿਖਾ ਦਿੰਦੀ, ਤੁਸੀਂ ਮੈਂ ਨਾ ਅਸੀਂ ਨਹੀਂ ਦਿਖਾ ਸਕਦੇ।
ਬਹੁਤ ਬੁਰੀ ਤਰ੍ਹਾਂ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ ਜਦੋਂ ਮੇਰੇ ਬੱਚੇ ਬਹੁਤ ਮਾਰੇ। ਗੱਲ ਨਹੀਂ ਕਰੋਗੇ ਕਿ ਹੁਣ ਮੈਂ ਤੁਹਾਨੂੰ ਸਾਰੀ ਜ਼ਿੰਦਗੀ ਦਿਖਾ ਦਾਂ,
ਕਿੱਥੇ ਕਿੱਥੇ ਸਾਡੇ ਹੱਥ ਤੱਕ ਪੇਨ ਹੋ ਰਹੀ ਹੈ, ਸਾਨੂੰ ਪਤਾ ਕਿੱਥੇ ਕਿੱਥੇ ਦਰਦਾਂ, ਇਹ ਦਰਦਾਂ ਉਹਨਾਂ ਨੂੰ ਮਿਲੀਆਂ ਹੁੰਦੀਆਂ ਫਿਰ ਅੱਜ ਦੌੜ ਭੱਜਦੇ।
ਫਿਰ ਪਤਾ ਲੱਗਦਾ ਕੀ ਲੇਡੀ ਕੋਈ ਨਹੀਂ ਸੀਗੀ ਸਾਡੇ ਘਰ ਵੀ, ਕੋਈ ਜੈਂਟਸ ਨਹੀਂ ਕਿ ਮੇਰੇ ਮੁੰਡੇ
ਸਾਡੇ ਘਰ ਕੋਈ ਜੈਂਟਸ ਵੀ ਨਹੀਂ ਸੀ, ਸਾਡੇ ਘਰ ਕੋਈ ਇੱਕ ਸਾਡਾ ਭਰਾ, ਸਾਡੇ ਘਰ ਭਰਾ ਸੀ, ਅਸੀਂ ਭਰਾ ਨੂੰ ਅੰਦਰ ਕਰਤਾ, ਸਾਡੇ ਭਰਾ ਨੂੰ ਹੀ ਮਾਰਨ ਨੂੰ ਪਿੱਛੇ ਫਿਰਦਾ ਪਿਆ ਸੀ।
ਇੱਕੋ ਇੱਕ ਕੁੜੀ, ਪੰਜ ਕੁੜੀਆਂ ਤੇ ਮੇਰੀ ਇੱਕ ਮੁੰਡਾ ਵਾ।
ਅਸੀਂ ਭਰਾ ਨੂੰ ਕਿਹਾ, ਭਰਾ ਤੂੰ ਵੀਡੀਓ ਬਣਾ, ਕੋਈ ਤੂੰ ਜਾ, ਇਹ ਸਾਡੇ ਤੇ ਹੱਥ ਨਹੀਂ ਚੁੱਕਣਗੇ। ਇਹਨਾਂ ਨੇ ਫਿਰ ਵੀ ਸਾਡੇ ਤੇ ਹੱਥ ਚੁੱਕਿਆ।
ਮਤਲਬ ਇੱਕ ਇੱਜ਼ਤ ਨੂੰ ਵੀ ਨਹੀਂ ਦੇਖਿਆ ਤੇ ਮਹਿਲਾ ਨੂੰ ਵੀ ਨਹੀਂ ਦੇਖਿਆ।
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਜੇ ਮੇਰੇ ਜਮਾਈਆਂ ਨੂੰ ਪਤਾ ਲੱਗ ਗਿਆ, ਮੇਰੇ ਕੁੜੀਆਂ ਨੂੰ, ਮੇਰੇ ਕੋਲ ਕਿਸੇ ਨੇ ਨਹੀਂ, ਮੇਰੇ ਜਮਾਈਆਂ ਲੈ ਕੇ ਜਾਣਗੇ ਮੇਰੀ ਕੁੜੀਆਂ ਨੂੰ, ਜਿਨ੍ਹਾਂ ਦੇ ਇੱਜ਼ਤ ਤੇ ਹੱਥ ਪਾਇਆ ਵਾ ਇਹਨਾਂ ਨੇ।
ਸਾਨੂੰ ਗੱਲ ਹਜੇ ਵੀ ਉਲਟਾ ਸਾਨੂੰ ਮਾਰ ਕੇ ਗਏ ਤੇ ਗੰਦੀਆਂ ਗੰਦੀਆਂ ਗਾਲਾਂ ਸਾਨੂੰ ਕੱਢਦੇ ਪਏ ਗਲੀ ਮੁਹੱਲੇ 'ਚ, ਕਹਿੰਦੇ ਇਹਨਾਂ ਨੂੰ ਬਾਹਰ ਕੱਢੋ ਗਲੀ 'ਚ।
ਜਮਾਈਆਂ ਨੂੰ ਪਤਾ ਨਹੀਂ ਕਿ ਇਹਨਾਂ ਨੇ ਇੱਦਾਂ ਕਾਂਡ ਕੀਤਾ ਸਾਡੇ ਨਾਲ।
ਹਲੇ ਤਾਂ ਸੂਟ ਹੀ ਫਾੜਿਆ, ਹਲੇ ਤਾਂ ਪੰਗਾ ਕਰਕੇ ਲੈ ਜਾ, ਘਸੀਟ ਕੇ ਲੈ ਜਾਵਾਂਗੇ ਬਾਹਰ ਤੁਹਾਨੂੰ।
ਇਹ ਯੂਪੀ ਬਿਹਾਰ ਹੈ?
ਪਤਾ ਨਹੀਂ, ਤੁਹਾਨੂੰ ਉਸ ਨੂੰ ਪੁੱਛੋ ਜਿਹੜਾ ਪੁਲਿਸ ਐਕਸ਼ਨ ਨਹੀਂ ਲੈਂਦਾ, ਕਹਿੰਦਾ ਹਲੇ ਤਾਂ ਸੂਟੀ ਫਾੜੇ, ਹਲੇ ਤਾਂ ਘਸੀਟ ਕੇ ਲੰਘਾਂਗੇ ਤੁਹਾਨੂੰ।
ਮਤਲਬ ਉਹਨਾਂ ਨੇ ਹਜੇ ਪੁਲਿਸ ਦੇਖੀ ਨਹੀਂ ਪੰਜਾਬ ਦੀ?
ਕੁਛ ਨਹੀਂ ਕਰਦੇ ਪਏ, ਆਂਦੇ ਪਏ, ਜਾਂਦੇ ਪਏ, ਬਸ ਹੋਰ ਕੁਛ ਨਹੀਂ ਕਰਦੇ ਪਏ।
ਜਿੱਦਾਂ ਕੁਝ ਹੋਇਆ ਹੀ ਨਹੀਂ, ਏਦਾਂ ਘੁੰਮਦੇ ਪਏ ਜਿੱਦਾਂ ਕੁਝ ਵੀ ਨਹੀਂ ਹੋਇਆ, ਨਾਰਮਲ ਹੈ ਸਭ ਕੁਝ।
ਇਨਸਾਫ ਕੀ ਚਾਹੁੰਦੇ ਹੋ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਚੌਂਕੀ
ਸਾਨੂੰ ਇਨਸਾਫ ਮਿਲੇ, ਸਾਨੂੰ ਇਨਸਾਫ ਮਿਲੇ।
ਜੇਲ੍ਹ ਚਾਹੀਦਾ ਹੈ ਔਰ ਕੁਛ ਨਹੀਂ। ਦਿਨ ਦਿਹਾੜੇ ਜਿਹੜਾ ਤਲਵਾਰ ਚਲਾ ਸਕਦਾ, ਉਹ ਤਾਂ ਕੱਲ ਮਾਰ ਵੀ ਸਕਦਾ ਹੈ ਬੰਦਿਆਂ ਨੂੰ।
ਕਿਸੇ ਹੋਰ ਨਾਲ ਵੀ ਹੋ।
ਕੱਲ ਮੇਰੇ ਭਰਾ ਨੂੰ ਕਹਿੰਦਾ ਸਕੂਲੋਂ ਜਾਊਗਾ, ਮੈਂ ਉੱਥੇ ਚੱਕ ਕੇ ਮਾਰੂੰਗਾ ਉਹਨੂੰ।
ਪਹਿਲੀ ਗੱਲ, ਮੇਰੇ 3 ਸਾਲ ਦੇ ਬੱਚੇ ਨੇ, ਇਹਦੀ ਮਾਤਾ ਨੇ ਮੇਰੇ 3 ਸਾਲ ਦੇ ਬੱਚਿਆਂ ਨੂੰ ਵੀ ਧਮਕੀ ਦਿੱਤੀ ਹੈ।
ਤਲਵਾਰਾਂ ਨਾਲ ਵੱਢ ਦੇਣਾ ਮੈਂ ਤਾਂ।
ਮੈਂ ਵੱਢ ਦੇਣਾ।
ਤਲਵਾਰਾਂ ਨਾਲ ਵੱਢ ਦੇਣਾ। ਇਹ ਰੋਂਦੇ ਆਈ, ਕਹਿੰਦੀ ਮੰਮੀ ਦੇਖ ਲੈ ਮੈਂ ਲਾਂਦੀ ਪਈ, ਕਹਿੰਦੀ ਤਲਵਾਰਾਂ ਨਾਲ ਵੱਢ ਦੇਣੀ ਹੈ। ਮੈਂ ਕਿ ਵੱਢ ਕਿਸੇ ਨਾਲ ਕਹਿਣ ਨਾਲ ਕੀ ਹੁੰਦਾ ਪੁੱਤ, ਕੋਈ ਗੱਲ ਨਹੀਂ, ਛੱਡ ਪਰੇ। ਅੱਧਾ ਤੋਂ ਦੌੜਦੀ ਆਈ, ਮੈਨੂੰ ਫੜ ਲਈ ਇਹਨੇ।
ਬਿਲਕੁਲ, ਇਹ ਮਾਮਲਾ ਤੁਹਾਨੂੰ ਦੱਸ ਦਈਏ ਰਾਮਨਗਰ ਗਲੀ ਨੰਬਰ 8 ਦਾ, ਜਿੱਥੇ ਮਹਿਲਾਵਾਂ ਜਿਹੜੀਆਂ ਨੇ ਕੱਲੀਆਂ ਘਰੇ ਹੁੰਦੀਆਂ ਨੇ। ਜੋ ਵੀਡੀਓ ਇੱਕ ਨਾਲ ਦੀ ਨਾਲ ਦੇਖ ਰਹੇ ਹੋ, ਇਹ ਕਿਤੇ ਨਾ ਕਿਤੇ ਸਵਾਲ ਖੜਾ ਕਰਦਾ ਹੈ ਕਿ ਆਖਿਰ ਹੁੱਲੜਬਾਜ਼ਾਂ ਦੇ ਉੱਤੇ ਜਿਹੜੇ ਦਹਿਸ਼ਤਗਰਦ ਤੇ ਨਵੀਂ ਨਵੀਂ ਜਵਾਨੀ ਦੇ ਵਿੱਚ ਜਿਹੜੇ ਬਦਮਾਸ਼ ਬਣਦੇ ਨੇ, ਜਿਹੜੇ ਗੈਂਗਸਟਰ ਬਣਨ ਦਾ ਰੂਪ ਧਾਰਨ ਕਰਦੇ ਨੇ, ਉਹ ਇਹ ਵੀਡੀਓ ਹੈ ਕਿ ਛੋਟੀ ਉਮਰਾਂ ਦੇ ਵਿੱਚ ਪੁਲਿਸ ਦਾ ਡਰ ਖਤਮ ਕਰਦੇ ਨੇ, ਆਪਣੀ ਨਿਗਾਹ ਦੇ ਵਿੱਚ ਪੁਲਿਸ ਦਾ ਡਰ ਖਤਮ ਕਰਦੇ ਨੇ। ਪੁਲਿਸ ਨੂੰ ਵੀ ਚਾਹੀਦਾ ਹੈ ਕਿ ਛੋਟੀ ਉਮਰਾਂ ਦੇ ਵਿੱਚ ਹੀ ਇਹਨਾਂ ਦੇ ਨਕੇਲ ਪਾਈ ਜਾਵੇ। ਲੇਕਿਨ ਹੁਣ ਦੇਖਦੇ ਹਾਂ, ਖਬਰ ਚੱਲਣ ਤੋਂ ਬਾਅਦ ਤਾਂ ਯਕੀਨੀ ਹੈ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਚੌਂਕੀ ਇੰਚਾਰਜ ਸੁਰਜੀਤ ਸੈਣੀ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਇਹ ਮਾਮਲਾ ਧਿਆਨ 'ਚ ਕਦੋਂ ਆਇਆ, ਲੇਕਿਨ ਧਿਆਨ ਵਿੱਚ ਆਉਣ ਤੋਂ ਬਾਅਦ ਅਸਲ ਕਾਰਵਾਈ ਕਦੋਂ ਕੀਤੀ ਜਾਊਗੀ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਸਰ, ਇੱਕ ਰਾਮਨਗਰ 8 ਨੰਬਰ ਗਲੀ 'ਚ ਲੜਾਈ ਹੋਈ ਹੋਣੀ ਵੀਰਵਾਰ ਨੂੰ, ਕੀ ਮਾਮਲਾ ਕੀ, ਜਿਹੜੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ?
ਉਹ ਭਾਜੀ, ਬਜ਼ੁਰਗ ਮਾਤਾ ਆਈ, ਮਾਤਾ ਦੀ ਪਹਿਲਾਂ ਬੈਠੀ ਸੀ ਉੱਥੇ ਬਰੂਹਾਂ 'ਚ।
ਜੀ।
ਠੀਕ ਹੈ, ਉੱਥੇ ਗਈਆਂ ਸੀ, ਕੁੜੀ ਲੰਘੀ ਆ।
ਜੀ।
ਕੋਈ ਇਹਨਾਂ ਦੋਨਾਂ ਵਿੱਚ ਕੋਈ ਗੱਲਬਾਤ ਹੋਈ ਉਦਾਂ ਹੀ।
ਜੀ।
ਕੋਈ ਇਹਨਾਂ ਦੀ ਆਪਸ 'ਚ ਪਹਿਲੇ ਵੀ ਰੰਜਿਸ਼ ਚੱਲਦੀ ਸੀ।
ਜੀ।
ਉਹ ਮਾਤਾ ਨੇ ਕੋਈ ਕਿਹਾ ਹੋਣਾ ਜਾਂ ਉਹਨੇ ਕੁੜੀ ਨੇ ਕਿਹਾ ਹੋਣਾ, ਕੁੜੀ ਚਲ ਗਈ ਘਰ।
ਜੀ।
ਜੇ ਮਾਤਾ ਨੇ ਕਿਹਾ ਹੋਣਾ ਕੁਛ।
ਜੀ।
ਜੋ ਕੁੜੀ ਘਰ ਗਈ, ਘਰ ਆਪਣੀ ਭੈਣ ਤੇ ਮਾਤਾ ਨੂੰ ਨਾਲ ਲੈ ਕੇ ਮਾਈ ਨੂੰ ਦੇ ਦਿੱਤਾ।
ਜੀ। ਜੀ।
ਠੀਕ ਹੈ, ਮਾਈ ਨੂੰ ਕੁੱਟਤਾ, ਮਾਈ ਦੇ ਸਾਹ ਚੜਾਈ ਫਿਰਦੀ ਸੀ, ਉਹ ਇੱਥੇ ਕੰਪਲੇਨ ਲਿਖਾਉਣ ਆਈ।
ਜੀ।
ਜਦੋਂ ਇੱਥੇ ਕੰਪਲੇਨ ਲਿਖਾਈ ਤੇ ਮੁੰਡਾ ਉਹਦੀ ਹਾਲਤ ਠੀਕ ਨਹੀਂ। ਮੈਂ ਭਾਈ ਪਹਿਲਾਂ ਤੂੰ ਇਹਨੂੰ ਠੀਕ ਕਰ, ਤੂੰ ਪਹਿਲਾਂ ਇਹ ਠੀਕ ਹੋ ਜੇ ਪਹਿਲਾਂ, ਫੇਰ ਹੀ ਮੈਂ ਕਰਦਾ ਗੱਲ।
ਜੀ।
ਉਹ ਕਹਿੰਦੇ ਨਹੀਂ, ਅਸੀਂ ਕੰਪਲੇਨ, ਮੈਂ ਲਿਖਾ ਦਿਓ।
ਜੀ।
ਆਪਾਂ ਕੰਪਲੇਨ ਲੈ ਕੇ ਹਸਪੀਟਲ ਭੇਜਤਾ।
ਜੀ।
ਹਸਪੀਟਲ ਤੋਂ ਬਾਅਦ ਉਹਦਾ ਜਿਹੜਾ ਪੋਤਰਾ ਸੀ, ਉਹ ਉਹਨਾਂ ਕੁੜੀਆਂ ਨੂੰ ਜਾ ਕੇ ਲੜਾਈ ਕਰ ਆਇਆ।
ਜੀ।
ਠੀਕ ਹੈ।
ਹਾਂਜੀ।
ਉਹ ਲੜਾਈ ਕਰ ਲਿਆ ਉਹਨਾਂ ਨਾਲ। ਉਹ ਕੁੜੀਆਂ ਦੇ ਹੱਥੀ ਵੀ ਪਿਆ, ਐਵੇਂ ਕਹਿ ਦਈਏ।
ਜੀ।
ਠੀਕ ਹੈ, ਉਹ ਮੂਵੀ ਜੀ ਬਣਾਈ ਹੋਈ ਹੈ ਮੇਰੇ ਖਿਆਲ ਮੁੰਡੇ ਪਤਾ ਨਹੀਂ ਕਿਹੜੇ ਬੱਚੇ ਨੇ ਬਣਾਈ ਹੈ।
ਜੀ ਜੀ, ਵੀਡੀਓ ਵਾਇਰਲ ਬੜੀ ਹੋ ਰਹੀ ਸੀਗੀ, ਉਹਦੇ ਵਿੱਚ ਦਾਤ ਦੂਤ ਫੜੇ ਹੋਏ ਤੇ ਗੰਡਾਸੀਆਂ ਫੜੀਆਂ ਹੋਈਆਂ ਸੀਗੀਆਂ।
ਉਹ ਫੜੀਆਂ ਹੋਈਆਂ ਸੀ। ਉਹ ਇਹੋ ਹੀ ਗੱਲ ਆ ਕਿ ਉਹਨੇ ਮਾਰਿਆ ਵੀ ਉਹਦੇ ਦੋਨਾਂ ਕੁੜੀਆਂ ਦੇ ਵੀ ਵੱਜੀ ਆ।
ਜੀ, ਵੀਡੀਓ 'ਚ ਹੈਗਾ।
ਉਹਨਾਂ ਨੇ ਮੈਡੀਕਲ ਕਰਾਇਆ ਵਾ।
ਜੀ।
ਹੁਣ ਮੈਂ ਗਿਆ ਸੀ, ਉਹਨਾਂ ਮੌਕੇ ਤੇ ਮੌਕਾ ਦੇਖ ਆਏ ਤੇ ਬੱਚਿਆਂ ਨੂੰ ਮੈਂ ਕਿਹਾ ਭਾਈ ਆਓ ਚੌਂਕੀ ਆਓ।
ਜੀ।
ਉਹ ਬਜ਼ੁਰਗ ਮਾਤਾ ਕਹਿੰਦੀ ਮੈਂ ਤਾਂ ਭਾਈ ਮੇਰਾ ਤੇ ਸਾਹ, ਮੈਂ ਤਾਂ ਠੀਕ ਨਹੀਂ ਹੈਗੀ।
ਜੀ।
ਮੈਂ ਠੀਕ ਹੋਊਂਗੀ ਫੇਰ ਆਊਂਗੀ।
ਲੇਕਿਨ ਸਰ ਜਿੱਦਾਂ, ਹਾਂਜੀ, ਨਹੀਂ ਸਰ, ਇੱਕ ਛੋਟਾ ਸਵਾਲ ਆ, ਜਿੱਦਾਂ ਛੋਟੀ ਉਮਰ ਦੇ ਨੌਜਵਾਨ ਨੇ ਜਿਹੜੇ ਹੱਥਾਂ ਦਾਤ ਗੰਡਾਸੀਆਂ ਫੜ ਕੇ ਸਰੇਆਮ ਕਾਨੂੰਨ ਦੀ ਪਰਵਾਹ ਨਹੀਂ ਕਰਦੇ, ਮਾਰਨਾ ਸ਼ੁਰੂ ਕਰ ਦਿੰਦੇ ਆ, ਮਹਿਲਾਵਾਂ ਦੇ ਸਿੱਧੀਆਂ ਮਾਰੀਆਂ ਨੇ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਊਗੀ? ਕਿਉਂਕਿ ਇਹ ਦਹਿ.ਸ਼ਤ.ਗਰ.ਦੀ ਸਰੇਆਮ ਦੇਖਣ ਨੂੰ ਮਿਲ ਰਹੀ ਹੈ।
ਦੇਖੋ, ਜਿਹੜੀ ਇਹ ਗੱਲ ਹੋਈ ਹੈ, ਆਪਾਂ ਪਹਿਲਾਂ ਬਜ਼ੁਰਗ ਤੋਂ ਸ਼ੁਰੂ ਹੋਈ ਹੈ, ਮਾਤਾ ਤੋਂ।
ਜੀ। ਜੀ।
ਜੇ ਕਾਰਵਾਈ ਉਹਨਾਂ ਤੇ ਬਣੂਗੀ ਤੇ ਕਾਰਵਾਈ ਸਾਰਿਆਂ ਤੇ ਬਣੂਗੀ, ਕਿਉਂਕਿ ਲੜਾਈ ਤੇ ਸਟਾਰਟਿੰਗ ਮਾਤਾ ਤੋਂ ਹੋਈ ਹੈ।
ਜੀ। ਜੀ ਜੀ।
ਮਾਤਾ ਤੇ ਵੀ ਕਰਨੀ ਪੈਗੀ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਉਹਨੂੰ ਮਾਤਾ ਦਾ ਟਾਈਮ ਲਿਆ ਕਿ ਮਾਤਾ ਨੇ ਆਪ ਟਾਈਮ ਲਿਆ ਕਿ ਮੈਂ ਮਾਤਾ ਨੂੰ ਅਗਲੇ ਦਿਨ ਟਾਈਮ ਬੁਲਾਇਆ ਵੀ।
ਜੀ।
ਮੈਂ ਜੀ ਆਓ, ਉਹ ਕਹਿੰਦੀ ਮੈਂ ਠੀਕ ਹੋਊਂਗੀ ਫਿਰ ਆਊਂਗੀ। ਮੈਂ ਠੀਕ, ਫਿਰ ਇਹਨਾਂ ਨੂੰ ਵੀ ਕਿਹਾ ਮੈਂ ਜੀ ਫਿਰ ਹੁਣ ਉਹ ਦੂਜੀ ਪਾਰਟੀ ਅਜੇ ਠੀਕ ਨਹੀਂ ਹੈ, ਜੇ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਗਈ ਫਿਰ ਰੀਜਨ ਸਾਰਾ ਫਿਰ ਕੁੜੀਆਂ ਤੇ ਆ ਕੇ ਨਜ਼ਰ ਲੱਗ ਜਾਣਾ ਜੀ, ਤੇ ਇਹਦੀ ਵਜ੍ਹਾ ਨਾਲ ਆਪਣਾ ਇਹ ਕੁੜੀ ਬੁੜੀ ਜਿਹੜੀ ਡਿੱਗ ਗਈ।
ਜੀ, ਨਹੀਂ ਸਰ, ਅਗਰ ਦੁਬਾਰਾ ਲੜਾਈ ਹੋ ਗਈ ਇਸ ਮਾਮਲੇ ਦੇ ਵਿੱਚ, ਜਿੱਦਾਂ ਦਾਤ ਵਰਸਾਏ ਜਾ ਰਹੇ ਨੇ, ਲਗਾਤਾਰ ਮਹਿਲਾ ਨੂੰ ਥੱਪੜ ਮਾਰੇ ਜਾਂਦੇ, ਕੱਪੜੇ ਫਾੜੇ ਜਾ ਰਹੇ ਨੇ, ਅਗਰ ਇਹ ਦੁਬਾਰਾ ਇੰਸੀਡੈਂਟ ਹੋ ਗਿਆ, ਕਾਨੂੰਨ ਵੱਲੋਂ ਕੀ ਸਬਕ ਦਿੱਤਾ ਜਾਊਗਾ ਉਹਨਾਂ ਨੂੰ? ਇਹ ਇੱਕ ਛੋਟਾ ਸਵਾਲ ਹੈ।
ਚਾਹੇ ਉਹ ਮੁੰਡਾ ਹੈ, ਬੁੜੀ ਹੈ, ਚਾਹੇ ਉਹ ਜਨਾਨੀ ਹੈ, ਕੋਈ ਵੀ ਹੋਏ, ਚਾਹੇ ਐਨੀਵੇ,
ਉਹ ਤਾਂ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਾਰਵਾਈ ਅਮਲ 'ਚ ਆਊਗੀ ਔਰ ਲਿਆਂਦੀ ਜਾਊਗੀ।
ਬਹੁਤ ਬਹੁਤ ਸ਼ੁਕਰੀਆ ਸਰ, thank you.
ਕੋਈ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੇ ਗਦਰ ਪਾਇਆ ਨਾ ਇਹਨਾਂ ਨੇ ਲੜਕੀਆਂ ਦੇ, ਜਿੱਦਣ ਲਿਆਂਦਾ ਸਾਰੇ ਠੋਕਾਂਗਾ ਇੱਕ ਵਾਰੀ, ਐ ਨਹੀਂ ਕੱਚਾ ਨਹੀਂ ਪੱਕਾ ਕੰਮ ਕਰਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਵਾਸਤੇ ਸਰ।
ਹਾਂ, ਸਿਰਫ ਇੱਕ ਉਹਨੂੰ ਬਜ਼ੁਰਗ ਨੂੰ ਟਾਈਮ ਦਿੱਤਾ ਮੈਂ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ, ਉਹ ਨਾ ਹੋਵੇ ਕਿ ਉਹਦੀ ਉਮਰ ਭੋਗ ਲਈ, ਬਾਅਦ 'ਚ ਦੂਜੇ ਜਵਾਨ ਟੰਗੇ ਜਾਣ ਸਾਰੇ।
ਬਹੁਤ ਬਹੁਤ ਸ਼ੁਕਰੀਆ ਸਰ ਜਾਣਕਾਰੀ ਦੇਣ ਵਾਸਤੇ, thank you sir.